ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਵਿੰਟਰ ਦੀ ਕਲੈਕਸ਼ਨ। ਬਹੁਤ ਸੋਹਣੀ ਕਲੈਕਸ਼ਨ ਆਈ ਆ, ਸ਼ਾਲਾਂ ਦੇ ਨਾਲ ਆਈ ਆ, ਕੰਟਰਾਸਟ ਸ਼ਾਲ ਆਏ ਨੇ, ਕਲਰ ਬਹੁਤ ਸੋਹਣੇ ਆਏ ਨੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਪ੍ਰੀਮੀਅਮ ਆ ਸਟੱਫ, ਬਹੁਤ ਜ਼ਿਆਦਾ ਪ੍ਰੀਮੀਅਮ ਆ, ਬਹੁਤ ਸੋਹਣਾ। 1500 ਪਲੱਸ ਸੇਲ ਹੋਣ ਵਾਲੇ ਸੂਟ ਨੇ, ਬਟ ਸਾਰੇ ਆਪਾਂ ਇੱਕੋ ਹੀ ਰੇਟ ਦੇ ਵਿੱਚ ਅੱਜ ਮੈਂ ਲਾਏ ਨੇ ਜਿੰਨੇ ਵੀ ਸੂਟ ਨੇ। ਫਰਸਟ ਹੀ ਵੀਡੀਓ ਪੈ ਰਹੀ ਆ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਆ। 1250 ਦੇ ਵਿੱਚ ਇਹ ਵਾਲੇ ਸੂਟ ਤੁਹਾਨੂੰ ਮਿਲਣਗੇ। ਬਹੁਤ ਸੋਹਣੀ ਕਲੈਕਸ਼ਨ ਆ, ਯਾਨੀ ਕਿ ਅਲੱਗ ਜਿਹੀ ਚੀਜ਼ ਆਈ ਆ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਕਈ ਭੈਣਾਂ ਗਰੁੱਪ ਦੇ ਵਿੱਚ ਜਾਂ ਗਰੁੱਪ ਦਾ ਨੰਬਰ ਮੰਗਦੀਆਂ ਰਹਿੰਦੀਆਂ ਨੇ। ਜਿਹੜਾ ਗਰੁੱਪ ਆਪਣਾ WhatsApp ਦਾ ਇਹ ਵਾਲਾ ਮੈਂ ਤੁਹਾਨੂੰ ਦਿੰਨੀ ਹੁੰਨੀ ਆ, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਭੇਜਦੇ ਹੋ, ਇਹੀ ਗਰੁੱਪ ਦਾ ਨੰਬਰ ਹੈਗਾ ਆਪਣਾ Chahal collection ਦਾ। ਇਹਦੇ ਵਿੱਚ ਹੀ ਜਿਹੜੀਆਂ ਭੈਣਾਂ ਜਿਵੇਂ ਜਿਵੇਂ ਸਾਡੇ ਕੋਲ ਆਰਡਰ ਆਉਂਦੇ ਨੇ, ਉਹਨਾਂ ਦੇ ਨੰਬਰ ਗਰੁੱਪ ਦੇ ਵਿੱਚ ਐਡ ਔਨ ਹੋ ਜਾਂਦੇ ਨੇ। ਸੋ ਉਹਨਾਂ ਨੂੰ ਮੈਸੇਜ ਜਾਂਦਾ ਰਹਿੰਦਾ। ਪਰ ਜਿਹੜੀਆਂ ਭੈਣਾਂ ਗਰੁੱਪ ਨੂੰ ਨਹੀਂ ਜੁਆਇਨ ਕਰਨਾ ਚਾਹੁੰਦੀਆਂ, ਤੁਸੀਂ ਐਗਜ਼ਿਟ ਕਰ ਸਕਦੇ ਹੋ ਗਰੁੱਪ ਦੇ ਵਿੱਚੋਂ, ਕਿਉਂਕਿ ਕਈ ਭੈਣਾਂ ਦੇ ਵੀ ਮੈਸੇਜ, ਸਾਡੀਆਂ ਗੈਲਰੀਆਂ ਫੁੱਲ ਹੋ ਜਾਂਦੀਆਂ। ਬਟ ਅਸੀਂ ਇੰਨਾ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਪਿਕਸ ਪਾ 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 ਕੇ ਹਨਾ ਗੈਲਰੀਆਂ ਫੁੱਲ ਕਰਦੇ ਆ। ਜੋ ਆਪਣੇ ਕੰਮ ਦੀ ਚੀਜ਼ ਹੁੰਦੀ ਆ, ਜੋ ਲੇਟੈਸਟ ਹੁੰਦੀ ਆ, ਜੋ ਯੂਨੀਕ ਜਿਹੇ ਡਿਜ਼ਾਈਨ ਆਉਂਦੇ ਆ, ਮੈਂ ਉਹ ਗਰੁੱਪ ਦੇ ਵਿੱਚ ਜ਼ਰੂਰ ਸ਼ੇਅਰ ਕਰਦੀ ਹੁੰਦੀ ਆ। ਜਾਂ ਫਿਰ ਕੋਈ ਹੈਂਡ ਵਰਕ ਦੇ ਸੂਟ ਆਉਂਦੇ ਆ ਜਿਵੇਂ ਵੈਲਵਟ ਦੇ ਉੱਪਰ ਜਾਂ ਕੁਝ ਵੀ, ਤਾਂ ਉਹ ਆਪਾਂ ਕਰਦੇ ਆ। ਤੇ ਜਿਹੜੀਆਂ ਭੈਣਾਂ ਇਹਨਾਂ ਚੀਜ਼ਾਂ 'ਚ ਇੰਟਰਸਟਡ ਨੇ, ਤੁਸੀਂ ਹੈਲੋ ਲਿਖ ਕੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਤੇ ਜਿਹੜੀਆਂ ਨਹੀਂ ਇੰਟਰਸਟਡ ਹੈਗੀਆਂ, ਤੁਸੀਂ ਗਰੁੱਪ 'ਚੋਂ ਐਗਜ਼ਿਟ ਕਰ ਸਕਦੇ ਹੋ, ਕਿਉਂਕਿ ਇਹ ਨੰਬਰ ਤੇ ਜਿਹੜੀਆਂ ਭੈਣਾਂ ਦਾ ਨੰਬਰ ਆ ਜਾਂਦਾ, ਉਹਨਾਂ ਨੂੰ ਆਲਰੇਡੀ ਗਰੁੱਪ ਦੇ ਵਿੱਚੋਂ ਜੁਆਇਨ ਹੋ ਜਾਂਦੀਆਂ ਨੇ। ਸੋ ਇਹ ਤੁਹਾਡੇ ਤੇ ਹੈ, ਜੇ ਤੁਸੀਂ ਨਹੀਂ ਵੀ, ਕੋਈ ਭੈਣ ਨਹੀਂ ਲਾਈਕ ਕਰਦੀ ਹੈ ਨਾ ਗਰੁੱਪ ਦੇ ਵਿੱਚ ਵੀ ਸਾਡਾ ਨੰਬਰ ਨਾ ਹੋਵੇ, ਤਾਂ ਤੁਸੀਂ ਕਹਿ ਸਕਦੇ ਹੋ ਤੇ ਤੁਹਾਡਾ ਰਿਮੂਵ ਹੋ ਜਾਊਗਾ। ਪਰ ਜਿਹੜੀਆਂ ਇੰਟਰਸਟਡ ਨੇ ਤੇ ਜਿਨ੍ਹਾਂ ਦਾ ਨਹੀਂ ਹੈਗਾ, ਜਿਹੜੀਆਂ ਮੈਸੇਜ ਕਰਦੀਆਂ ਨੇ, ਤਾਂ ਉਹ ਪਲੀਜ਼ ਤੁਸੀਂ ਜੇ ਤੁਹਾਡਾ ਨੰਬਰ ਬਾਈ ਚਾਂਸ ਨਹੀਂ ਵੀ ਐਡ ਹੈਗਾ ਹਨਾ, ਤੁਸੀਂ ਮੇਰੇ ਨਾਲ ਵੈਸੇ ਹੈਗੇ ਹੋ ਮਤਲਬ ਕਿ WhatsApp ਦੇ ਗਰੁੱਪ 'ਚ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਤੁਹਾਡਾ ਨੰਬਰ ਮੈਂ ਗਰੁੱਪ ਦੇ ਵਿੱਚ ਐਡ ਕਰਵਾ ਦੂੰਗੀ ਜੀ। ਤੇ ਬਾਕੀ ਆਪਣਾ ਜਿਹੜਾ ਇਹ ਮੇਨ ਭੈਣਾਂ ਦਾ ਕੁਐਸਚਨ ਹੁੰਦਾ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਅਸੀਂ ਤੁਹਾਡੀ ਸ਼ਾਪ ਤੇ ਵਿਜ਼ਿਟ ਕਰਨਾ। ਕਈ ਭੈਣਾਂ ਹੁਣ ਅੱਗੇ ਜਿਵੇਂ ਫਰਵਰੀ ਮਾਰਚ ਦੇ ਵਿੱਚ ਹਨਾ ਬਾਹਰੋਂ ਕਹਿ ਰਹੀਆਂ ਨੇ ਕਿ ਅਸੀਂ ਇੱਧਰ ਆ ਰਹੇ ਹਾਂ, ਅਸੀਂ ਸ਼ਾਪ ਤੇ ਵਿਜ਼ਿਟ ਕਰਨਾ। ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ, ਬਟ ਮੈਂ ਘਰ ਤੋਂ ਹੀ ਕੰਮ ਕਰਦੀ ਹਾਂ। ਮੇਰੀ ਜਿਹੜੀ ਇਹ ਸ਼ਾਪ ਹੈ ਘਰ ਦੇ ਵਿੱਚ ਆ, ਤੇ ਮੈਂ ਲੁਧਿਆਣਾ ਡਿਸਟ੍ਰਿਕਟ 'ਚ ਪੱਖੋਵਾਲ ਰੋਡ ਤੇ, ਪੱਖੋਵਾਲ ਦੇ ਨੀਅਰ ਹੀ 1 ਕਿਲੋਮੀਟਰ ਦੀ ਦੂਰੀ ਤੇ ਭੈਣੀ ਅਰੋੜਾ ਪਿੰਡ ਆ, ਉੱਥੋਂ ਬਿਲੋਂਗ ਕਰਦੀ ਹਾਂ। ਜਦੋਂ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। ਬਟ ਮੇਰੀ ਹਮੇਸ਼ਾ ਇਹ ਤੁਹਾਨੂੰ ਜ਼ਰੂਰ ਰਿਕੁਐਸਟ ਹੁੰਦੀ ਆ, ਕਦੇ ਵੀ ਕਿਸੇ ਵੀਡੀਓ ਨੂੰ ਦੇਖ ਕੇ ਨਾ ਆਓ ਵੀ ਆਹ ਵੀਡੀਓ 'ਚ ਤੁਸੀਂ ਸੂਟ ਦਿਖਾਏ ਸੀ, ਇਹ ਵਾਲੀ ਲੈਣੇ ਆ। ਵੀਡੀਓ ਦੇ ਜਿੰਨੇ ਵੀ ਸੂਟ ਆਪਾਂ ਦਿਖਾਉਂਦੇ ਆ, ਉਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਨਾਲ ਦੀ ਨਾਲ ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ, ਨਾਲ ਦੀ ਨਾਲ ਆਪਣਾ ਸੋਲਡ ਆਊਟ ਹੋ ਜਾਂਦੇ ਨੇ। ਸੋ ਇਹ ਹੁੰਦਾ, ਮੈਂ ਹਮੇਸ਼ਾ ਕਹਿੰਦੀ ਹਾਂ ਕਿ ਵੀਡੀਓ ਨੂੰ ਦੇਖ ਕੇ ਨਾ ਆਓ। ਹਾਂ, ਤੁਸੀਂ ਰਖਵਾ ਸਕਦੇ ਹੋ, ਹੋਲਡ ਤੇ ਤੁਹਾਡੇ ਹੋ ਜਾਣਗੇ ਤੇ ਤੁਸੀਂ ਆ ਕੇ ਆਪਣੇ ਚੱਕ ਸਕਦੇ ਹੋ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ, ਬਹੁਤ ਸੋਹਣੇ ਕਲਰ ਕੰਟਰਾਸਟ ਨੇ, ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ। ਬਹੁਤ ਸੋਹਣੀ ਕਲੈਕਸ਼ਨ ਆ, ਯਾਨੀ ਕਿ ਯੂਨੀਕ ਜਿਹੀ ਆਈ ਆ, ਮਤਲਬ ਕਿ ਅਲੱਗ ਜਿਹੀ। ਆਪਾਂ ਪ੍ਰਿੰਟ ਤਾਂ ਬਹੁਤ ਵੇਚ ਰਹੇ ਹਾਂ ਸ਼ਾਲਾਂ ਦੇ ਨਾਲ ਵੀ, ਹਨਾ, ਸਟਾਲ ਦੇ ਨਾਲ ਵੀ, ਦੁਪੱਟਿਆਂ ਦੇ ਨਾਲ ਵੀ, ਬਟ ਇਹ ਬਹੁਤ ਸੋਹਣਾ ਫੈਬਰਿਕ ਆਇਆ। ਵਿੰਟਰ ਦਾ ਸਾਰਾ ਸਟੱਫ ਰਹੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਆ ਲਓ ਜੀ, ਦੇਖੋ, ਇਹ ਕਰੀਮ ਕਲਰ ਦੇ ਉੱਪਰ ਸੂਟ ਆ, ਬਹੁਤ ਸੋਹਣਾ ਬਣਿਆ ਹੋਇਆ। ਇਸ ਤਰ੍ਹਾਂ ਇਹਦਾ ਸਾਰੀ ਫਰੰਟ ਲੁੱਕ ਆ, ਇਸ ਤਰ੍ਹਾਂ ਸਾਰਾ ਗਲੇ ਦੇ ਉੱਪਰ ਆਊਗਾ ਇਹਦਾ ਸਾਰਾ। ਇਹ ਸਾਰੀ ਪ੍ਰਿੰਟਿੰਗ ਹੋਈ ਹੋਈ ਆ, ਸਾਰੀ ਡਿਜੀਟਲ ਪ੍ਰਿੰਟਿੰਗ ਮਿਲੂਗੀ। ਕਰੀਮ ਕਲਰ ਆਫ ਵਾਈਟ ਦੇ ਉੱਪਰ ਇਹ ਹੈਗਾ ਵਾ, ਬਹੁਤ ਸੋਹਣਾ। ਇਦਾਂ ਹੈਗਾ ਇਹਦਾ ਸਾਰਾ ਘੇਰਾ। ਘੇਰਾ ਵੀ ਪੂਰਾ ਵਧੀਆ ਖੁੱਲ੍ਹਾ ਡੁੱਲਾ ਘੇਰਾ ਬਣੂਗਾ, ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਤੇ ਇੱਧਰ ਇਹਨਾਂ ਦੇ ਰਹੂਗਾ ਬਾਹਾਂ, ਇੱਧਰ ਬਾਹਾਂ ਤੇ ਪ੍ਰਿੰਟਿੰਗ ਰਹੂਗੀ, ਇੱਕ ਫਰੰਟ ਤੇ ਆ ਬਾਂਹ, ਇੱਕ ਦੀ ਪ੍ਰਿੰਟਿੰਗ ਬੈਕ ਦੇ ਉੱਪਰ। ਸੋ ਬਹੁਤ ਸੋਹਣੀ ਕਲੈਕਸ਼ਨ ਆ। ਇਹ ਹੈਗੀ ਇਹਦੀ ਸ਼ਰਟ ਦੀ ਲੁੱਕ, ਫਰੰਟ ਦੇ ਉੱਪਰ ਬਾਰਡਰ ਮਿਲੂਗਾ, ਬੈਕ ਦੇ ਉੱਪਰ ਵੀ ਤੁਹਾਨੂੰ ਬਾਰਡਰ ਮਿਲੂਗਾ। ਨਾਲ ਇਹਦੇ ਸੇਮ ਮਿਲੂਗੇ ਜੀ ਬਾਟਮ ਦਾ ਕੱਪੜਾ। 2.5-2.5 ਮੀਟਰ ਦੀ ਇਹਨਾਂ ਦੀ ਪ੍ਰੋਪਰ ਕੱਟ ਹੁੰਦੀ ਆ। ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਮੇਨ ਇਹਨਾਂ ਦੇ ਜਿਹੜੇ ਨਾਲ ਆਏ ਨੇ ਨਾ, ਆਏ ਨੇ ਸਟਾਲ, ਬਹੁਤ ਸੋਹਣੇ ਸਟਾਲ ਆਏ ਨੇ। ਇਹ ਸ਼ਾਲ ਦੀ ਤਰ੍ਹਾਂ ਹੀ ਨੇ, ਪੂਰੇ ਖੁੱਲ੍ਹੇ ਡੁੱਲੇ। ਇਦਾਂ ਇਹਨਾਂ ਦੀ ਹੈਗੀ ਆ ਲੰਬਾਈ ਚੌੜਾਈ, ਦੇਖੋ, ਪੂਰੇ ਵਧੀਆ ਸ਼ਾਲ ਨੇ। ਫੋਰ ਸਾਈਡ ਇਸ ਤਰ੍ਹਾਂ ਬਾਰਡਰ ਆ, ਨਾਲ ਹੈਗਾ ਇਸ ਤਰ੍ਹਾਂ ਪਿੰਕ ਕਲਰ ਨਾਲ ਕੰਟਰਾਸਟ ਆ। ਬਹੁਤ ਸੋਹਣੀ ਕਲੈਕਸ਼ਨ ਆਈ ਆ। ਇਹਨਾਂ ਦੀ ਮੇਨ ਖਾਸੀਅਤ ਹੀ ਸ਼ਾਲਾਂ ਇਹਨਾਂ ਦੀ ਹੈਗੀ ਆ ਸੂਟਾਂ ਦੀ, ਇਹਨਾਂ ਦੇ ਸਟਾਲਾਂ ਤੋਂ। ਬਹੁਤ ਸੋਹਣੇ ਨਾਲ ਸਟਾਲ ਨੇ, ਅਲੱਗ ਜਿਹੀ ਕਲੈਕਸ਼ਨ ਆਈ ਆ, ਯੂਨੀਕ ਜਿਹੀ। ਤੇ ਜਿਵੇਂ ਮਰਜ਼ੀ ਤੁਸੀਂ ਇਹ ਸੂਟਾਂ ਨੂੰ ਬਾਹਰ ਅੰਦਰ ਨੂੰ ਪਾ ਸਕਦੇ ਹੋ, ਜਿਵੇਂ ਮਰਜ਼ੀ ਬਾਅਦ ਦੇ ਵਿੱਚ ਰੂਟੀਨ ਵਾਈਜ਼ ਘਰੇ ਪਾ ਸਕਦੇ ਹੋ। ਕੋਈ ਲੂ ਨਹੀਂ ਆਉਣਾ ਇਹਨਾਂ ਤੇ, ਕੋਈ ਬੁਰ ਨਹੀਂ ਆਉਂਦਾ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣਾ ਸਟੱਫ ਆ। ਅੱਜ ਦੀ ਜਿੰਨੀ ਵੀ ਰੇਂਜ ਦਿਖਾਉਂਗੀ, 1250 ਰੁਪਏ ਇਹਨਾਂ ਦਾ ਪ੍ਰਾਈਸ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ, ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਊਗਾ। ਇਹਦੇ ਵਿੱਚ ਹੁਣ ਮੈਂ ਕਲਰ ਤੁਹਾਨੂੰ ਸ਼ੋਅ ਕਰਦੀ ਹਾਂ। ਆ ਲਓ, ਨੈਕਸਟ ਕਲਰ ਦੇਖ ਲਓ, ਮਸਟਰਡ ਸ਼ੇਡ ਕਲਰ ਬਹੁਤ ਸੋਹਣਾ ਆਇਆ, ਕਲਰ ਕੰਬੀਨੇਸ਼ਨ ਇਹਦੇ ਵਿੱਚ। ਆ ਲਓ ਜੀ, ਇਸ ਤਰ੍ਹਾਂ ਆਊਗਾ ਇਹਦਾ ਸਾਰਾ ਗਲੇ ਦੇ ਉੱਪਰ ਪ੍ਰਿੰਟਿੰਗ, ਬਹੁਤ ਸੋਹਣੀ ਗਲੇ ਦੇ ਉੱਪਰ ਰਹੂਗੀ। ਇਸ ਤਰ੍ਹਾਂ ਰਹੂਗਾ ਇਹਦਾ ਸਾਰਾ ਬਾਰਡਰ ਸੂਟ ਦੇ ਉੱਪਰ।
ਘੇਰਾ ਪੂਰਾ ਵਧੀਆ, ਬਹੁਤ ਸੋਹਣਾ ਘੇਰਾ। ਜਿਹੜੀ ਆਹ ਚੀਜ਼ ਬਣੀ ਆ ਨਾ, ਬਹੁਤ ਸੋਹਣੀ ਲੁੱਕ ਦਿੰਦੀ ਆ ਸੂਟਾਂ ਨੂੰ ਤੇ ਬਹੁਤ ਹੀ ਅਲੱਗ ਜੀ। ਬਾਕੀ ਸਾਰੇ ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਜਿਹਾ ਵਾ ਸਾਰੇ ਸੂਟ ਦੇ ਵਿੱਚ। ਨਾਲ ਇਹਦੇ ਆਊਗੀ ਸੇਮ ਪਲੇਨ ਬਾਟਮ ਤੇ ਜਿੱਦਾਂ ਦੇ ਇਹਦੇ ਕੰਟਰਾਸਟ ਪ੍ਰਿੰਟ ਦੇ ਆ, ਸੇਮ ਕੰਟਰਾਸਟ ਦੇ ਨਾਲ ਦਾ ਹੀ ਆਊਗਾ ਸ਼ਾਲ। ਸ਼ਾਲ ਦਾ ਬਾਰਡਰ ਰਹੂਗਾ ਮਸਟਰਡ ਸ਼ੇਡ ਦਾ ਤੇ ਵਿੱਚ ਸਾਰਾ ਵਿਚਾਲਾ ਇਹਦਾ ਰਹੂਗਾ ਸੇਮ ਆਹ ਬੂਟੀ ਨਾਲ ਦਾ, ਜਿਹੜੀ ਬੂਟੀ ਇਹਦੀ ਪ੍ਰਿੰਟਿੰਗ ਦੇ ਵਿੱਚ ਪਈ ਹੋਈ ਆ। ਸੇਮ ਦੇਖੋ ਗ੍ਰੀਨ ਕਲਰ ਦੀ। ਇੰਨੇ ਸੋਹਣੇ ਕਲਰ ਕੰਟਰਾਸਟ ਨੇ, ਬਹੁਤ ਹੀ ਜ਼ਿਆਦਾ, ਬਹੁਤ ਸੋਹਣੇ, ਬਹੁਤ ਪਿਆਰੇ ਸੂਟ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਲਿਓ। ਤੇ ਇੱਕ ਇਹਦੇ ਵਿੱਚ ਕਲਰ ਮਿਲੂਗਾ ਤੁਹਾਨੂੰ ਬਲੈਕ। ਆਹ ਲਓ, ਤਿੰਨ ਕਲਰ ਨੇ, ਤਿੰਨੇ ਦੇ ਤਿੰਨੇ ਕਲਰ ਬਹੁਤ ਸੋਹਣੇ ਨੇ। ਇਸ ਤਰ੍ਹਾਂ ਰਹੂਗਾ ਇਹਦੀ ਗਲੇ ਦੇ ਉੱਪਰ, ਬਹੁਤ ਸੋਹਣਾ, ਯਾਨੀ ਕਿ ਹਨਾ ਯੰਗ ਜਿਹਾ ਡਿਜ਼ਾਈਨ ਆ, ਬਹੁਤ ਹੀ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਆਇਆ ਇਹ। ਤੇ ਨਾਲ ਸੇਮ ਬਾਰਡਰ ਰਹੂਗਾ ਇਸ ਤਰ੍ਹਾਂ ਇਹਦੇ ਉੱਪਰ ਤੇ ਨਾਲ ਰਹੂਗਾ ਜੀ ਸੇਮ ਬਲੈਕ ਕਲਰ ਦੀ ਬਾਟਮ ਰਹੂਗੀ ਇਹਦੇ ਤੇ ਨਾਲ ਇਹਦੇ ਸ਼ਾਲ ਰਹੂਗਾ ਇਦਾਂ। ਸੇਮ ਹੈਗਾ ਸ਼ਾਲ, ਦੇਖੋ ਕਿੰਨਾ ਸੋਹਣਾ ਸ਼ਾਲ ਲੱਗਿਆ ਹੋਇਆ। ਕਲਰ ਕੰਟਰਾਸਟ ਬਹੁਤ ਸੋਹਣੇ ਆ ਸ਼ਾਲਾਂ ਦੇ, ਬਹੁਤ ਹੀ ਪਿਆਰੇ, ਬਹੁਤ ਸੋਹਣੇ। ਦੇਖੋ ਕਿੰਨਾ ਸੋਹਣਾ ਕਲਰ ਕੰਟਰਾਸਟ ਆ, ਬਲੈਕ ਕਲਰ ਦੇ ਨਾਲ ਸ਼ਾਲ ਆ, ਬਹੁਤ ਸੋਹਣੀ ਆਈ ਆ। ਸੁਪਰ ਕਲੈਕਸ਼ਨ ਆ। ਤਿੰਨ ਹੀ ਪੀਸ ਆਏ ਨੇ ਇਹਦੇ ਵਿੱਚ, ਇਹ ਵਾਲੇ ਡਿਜ਼ਾਈਨ ਦੇ ਵਿੱਚ, ਪਰ ਡਿਜ਼ਾਈਨ ਬਹੁਤ ਸੁਪਰ ਹਿੱਟ ਆ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇੱਕ ਕਲਰ ਇਹਦੇ ਵਿੱਚ ਹੈਗਾ ਜੀ ਕਾਫੀ, ਚਾਰ ਕਲਰ ਨੇ ਇਹਦੇ ਵਿੱਚ। ਹਲੋ, ਚਾਰ ਕਲਰ ਨੇ। ਲਓ, ਸੇਮ ਬਾਰਡਰ ਮਿਲੂਗਾ, ਗਲੇ ਦੇ ਉੱਪਰ ਕੰਮ ਮਿਲੂਗਾ। ਬਹੁਤ ਸੋਹਣੀ ਸੁਪਰ ਕਲੈਕਸ਼ਨ ਦੇ ਨਾਲ ਆਈ ਹੈ ਇਹ ਵਾਲੀ ਕਲੈਕਸ਼ਨ, ਜਾਣੀ ਕਿ ਬਹੁਤ ਅਲੱਗ ਜੀ, ਯੂਨੀਕ ਜੀ ਆਈ ਆ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਲੈ ਲਓ ਸਕਰੀਨਸ਼ਾਟ। ਚਾਰ ਰੰਗ ਨੇ, ਚਾਰ ਮਤਲਬ ਕਿ ਡਿਜ਼ਾਈਨ ਸੇਮ ਰਹੂਗਾ। ਬਾਹਾਂ ਦੇ ਉੱਪਰ, ਪੱਲੇ ਦੇ ਉੱਪਰ ਘੇਰਾ, ਸੇਮ ਕਾਫੀ ਕਲਰ ਦੀ ਆਊਗੀ ਬਾਟਮ ਤੇ ਨਾਲ ਆਊਗਾ ਇਹਦੇ ਵੀ ਸੇਮ ਡਿਜੀਟਲ ਸ਼ਾਲ। ਇਹਦਾ ਕੰਟਰਾਸਟ ਰਹੂਗਾ ਜੀ ਗ੍ਰੀਨ ਦੇ ਨਾਲ। ਹਲੋ, ਇਹਦਾ ਕੰਟਰਾਸਟ ਹੈਗਾ ਗ੍ਰੀਨ ਦੇ ਨਾਲ, ਬਹੁਤ ਸੋਹਣਾ ਨਾਲ ਇਹਦੇ ਸ਼ਾਲ ਲੱਗਿਆ ਹੋਇਆ। ਜਿਹੜਾ ਮਰਜ਼ੀ ਕਲਰ ਤੁਹਾਨੂੰ ਪਸੰਦ ਆਉਂਦਾ, ਉਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਚਾਰ ਕਲਰ ਦਿਖਾਏ ਨੇ, ਕਰੀਮ ਕਲਰ ਆ ਜੀ, ਮਸਟਰਡ ਸ਼ੇਡ ਆ, ਬਲੈਕ ਕਲਰ ਆ ਤੇ ਕਾਫੀ ਸ਼ੇਡ ਆ। ਬਹੁਤ ਸੋਹਣੀ ਸੁਪਰ ਕਲੈਕਸ਼ਨ ਆ। ਹਲੋ, ਇੱਕ ਆਹ ਵਾਲਾ ਡਿਜ਼ਾਈਨ ਆਪਣਾ ਆਇਆ ਪਿਓਰ ਪਸ਼ਮੀਨੇ। ਪਹਿਲਾਂ ਇਹ ਆਇਆ ਸੀ ਅਲਪਾਈਨ ਵੂਲ ਦੇ ਉੱਪਰ, ਹੁਣ ਇਹ ਆਇਆ ਪਸ਼ਮੀਨਾ ਫੈਬਰਿਕ ਦੇ ਉੱਪਰ, ਬਹੁਤ ਸੋਹਣਾ ਫੈਬਰਿਕ ਹੈ ਵੀ, ਕੋਈ ਲੂੰ ਨਹੀਂ, ਕੋਈ ਬੁਰ ਨਹੀਂ, ਬਹੁਤ ਸੋਹਣੀ ਕਲੈਕਸ਼ਨ ਆ। ਦੇਖੋ, ਇਸ ਤਰ੍ਹਾਂ ਸਾਰੀ ਡਿਜੀਟਲ ਮਿਲੂਗੀ ਇਹਦੀ ਪ੍ਰਿੰਟਿੰਗ। ਸੇਮ ਡਿਜ਼ਾਈਨ ਆਪਾਂ 1000 ਵਾਲੇ ਸੂਟਾਂ 'ਚ ਵੀ ਇਹ ਸੇਲ ਕੀਤਾ, ਬਟ ਹੁਣ ਇਹ ਵਾਲਾ ਡਿਜ਼ਾਈਨ ਆਪਣੇ ਕੋਲ ਆਇਆ ਵਾ ਜੀ 1250 ਵਾਲੀ ਰੇਂਜ ਦੇ ਵਿੱਚ। ਬਹੁਤ ਸੋਹਣੀ ਕਲੈਕਸ਼ਨ, ਨਾਲ ਸੇਮ ਬਾਹਾਂ ਦੇ ਉੱਪਰ ਡਿਜ਼ਾਈਨਿੰਗ ਸੇਮ ਆ ਤੇ ਨਾਲ ਇਹਦੇ ਬਾਟਮ ਵੀ ਰਹੂਗੀ ਸੇਮ, ਪੂਰੀ ਗਰਮ ਵਾਲੀ। ਬਹੁਤ ਸੋਹਣੀ ਕਲੈਕਸ਼ਨ ਆ ਤੇ ਨਾਲ ਬਹੁਤ ਸੋਹਣਾ ਲੱਗਿਆ ਹੋਇਆ ਇਹਦੇ ਵੀ ਸ਼ਾਲ। ਇਦਾਂ ਸਾਰਾ ਡਿਜੀਟਲ ਮਿਲੂਗਾ ਸ਼ਾਲ, ਬਹੁਤ ਸੋਹਣਾ ਸ਼ਾਲ ਆ। ਸਾਰਿਆਂ ਦੇ ਨਾਲ ਸ਼ਾਲ ਲੱਗੇ ਹੋਏ ਨੇ, ਪੂਰੇ ਖੁੱਲੇ ਡੁੱਲੇ ਨੇ, ਵਧੀਆ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਆ ਲਓ ਜੀ, ਨੈਕਸਟ ਪ੍ਰਿੰਟਿੰਗ ਦੇਖੋ, ਇਹ ਟੂ ਸ਼ੇਡਡ ਆ ਇਹ ਵੀ, ਯਾਨੀ ਕਿ ਅੱਜ ਦੇ ਜਿਹੜੇ ਦੋ ਸੈੱਟ ਆਏ ਨੇ ਨਾ, ਪੂਰੇ ਸੁਪਰ ਆਏ ਨੇ। ਸੋ ਸੂਟ ਇਹਨਾਂ ਚੋਂ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ। ਬਾਕੀ ਜਿਹੜੀਆਂ ਭੈਣਾਂ ਤੱਕ ਪਹੁੰਚਣਗੇ ਦੇਖਦੇ ਆ, ਜਿਨ੍ਹਾਂ ਦੇ ਪਹਿਲਾਂ ਸਕਰੀਨਸ਼ਾਟ ਆ ਗਏ। ਦੋ ਦੋ ਹੀ ਸੈੱਟ ਨੇ ਆਪਣੇ ਕੋਲ। ਇਦਾਂ ਰਹੂਗਾ ਇਹਦਾ ਗਲੇ ਦਾ ਡਿਜ਼ਾਈਨ ਤੇ ਇਸ ਤਰ੍ਹਾਂ ਇੱਥੇ ਮਿਲੂਗਾ ਤੁਹਾਨੂੰ ਫਲਾਵਰ। ਨੀਚੇ ਦੇਖੋ, ਇਹਦੀ ਗ੍ਰੀਨ ਦੇ ਨਾਲ ਟਾਈ ਡਾਈ ਮਤਲਬ ਕਿ ਹੈਗਾ, ਇੱਥੋਂ ਗ੍ਰੀਨ ਕਲਰ ਦਾ ਸਾਰਾ ਪੱਲਾ ਰਹੂਗਾ। ਪੱਲੇ ਦੇ ਉੱਪਰ ਵੀ ਇਸ ਤਰ੍ਹਾਂ ਸਾਰੇ ਕਿਤੇ ਮਿਲੂਗੀ ਤੁਹਾਨੂੰ ਸਾਰੀ ਪ੍ਰਿੰਟਿੰਗ, ਸਾਰੇ ਘੇਰੇ ਦੇ ਉੱਪਰ ਵੀ ਪ੍ਰਿੰਟਿੰਗ ਮਿਲੂਗੀ, ਬੈਕ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਮਿਲੂਗੀ, ਬਾਹਾਂ ਦੇ ਉੱਪਰ ਵੀ ਸੇਮ ਘੇਰੇ ਨਾਲ ਦੀ ਪ੍ਰਿੰਟਿੰਗ ਰਹੂਗੀ। ਨਾਲ ਇਹਦੀ ਜਿਹੜੀ ਬਾਟਮ ਰਹੂਗੀ, ਇਹ ਰਸਟ ਜਿਹਾ ਸ਼ੇਡ ਆ, ਰਸਟ ਤੇ ਨਾਲ ਹੈਗਾ ਗ੍ਰੀਨ ਦਾ ਕੰਬੀਨੇਸ਼ਨ ਆ, ਰਸਟ ਹੀ ਨਾਲ ਰਹੂਗੀ ਇਹਦੇ ਬਾਟਮ ਤੇ ਨਾਲ ਇਹਨਾਂ ਦੇ ਰਹਿਣਗੇ ਸ਼ਾਲ। ਆ ਲਓ ਜੀ, ਪੂਰੇ ਖੁੱਲੇ ਡੁੱਲੇ ਸ਼ਾਲ ਰਹਿਣਗੇ, ਸਾਰੇ ਡਿਜੀਟਲ ਬਣੇ ਹੋਏ ਨੇ। ਬਹੁਤ ਪਿਆਰੀ ਕਲੈਕਸ਼ਨ ਆਈ ਆ ਇਹ, ਬਹੁਤ ਹੀ ਸੋਹਣੀ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਊਗਾ ਫਟਾਫਟ, ਇਹ ਕੰਟਰਾਸਟ ਆ ਇਹਦੇ ਵੀ ਸ਼ਾਲ, ਜਿੱਦਾਂ ਇਹਦਾ ਘੇਰਾ ਬਣਿਆ ਲਵੈਂਡਰ ਸ਼ੇਡ ਦੇ ਨਾਲ, ਉਦਾਂ ਸੇਮ ਕੰਟਰਾਸਟ ਸ਼ਾਲ ਬਣੇ ਹੋਏ ਨੇ। ਆ ਲਓ ਜੀ, ਨੈਕਸਟ ਇਹਦੇ ਵਿੱਚ ਕਲਰ ਹੈਗਾ ਜੀ ਇਦਾਂ ਇਹਦਾ ਘੇਰਾ ਗ੍ਰੀਨ ਤੇ ਮਸਟਰਡ ਦੇ ਨਾਲ, ਉੱਪਰ ਰਹੂਗਾ ਇਹਦੇ ਪਿੰਕ ਜਿਹਾ ਸ਼ੇਡ ਤੇ ਨਾਲ ਪਿੰਕ ਕਲਰ ਦੀ ਰਹੂਗੀ ਇਹਦੇ ਬਾਟਮ। ਜਿੱਦਾਂ ਦਾ ਇਹਦਾ ਸ਼ੇਡ ਰਹੂਗਾ ਸੂਟ ਦਾ, ਸੇਮ ਨਾਲ ਦੀ ਬਾਟਮ ਰਹੂਗੀ ਤੇ ਨਾਲ ਇਹਨਾਂ ਦੇ ਜਿਹੜੇ ਸ਼ਾਲ ਆਉਣਗੇ ਉਹ ਰਹਿਣਗੇ ਕੰਟਰਾਸਟ ਇਹਨਾਂ ਦੇ ਘੇਰੇ ਨਾਲ ਦੇ, ਜਿਵੇਂ ਘੇਰੇ ਦੇ ਉੱਪਰ ਆ। ਆ ਦੇਖੋ, ਘੇਰੇ ਦੇ ਉੱਪਰ ਸਾਰੇ ਮਹਿੰਦੀਆ ਕਲਰ ਦੇ ਨਾਲ ਕੰਟਰਾਸਟ ਆ, ਮਹਿੰਦੀਆ ਹੀ ਤੁਹਾਨੂੰ ਨਾਲ ਮਿਲੂਗਾ ਸ਼ਾਲ। ਬਹੁਤ ਸੋਹਣਾ ਨਾਲ ਡਿਜੀਟਲ ਮਿਲੂਗਾ ਸ਼ਾਲ। ਆ ਲਓ, ਜਿਹੜਾ ਉਸ ਤੋਂ ਅਗਲਾ ਹੈਗਾ ਇਹ ਵੀ ਸੇਮ ਪੀਸ ਹੀ ਆ, ਇਹਦੇ ਨਾਲ ਦਾ ਹੀ ਆ। ਪਿੰਕ ਕਲਰ, ਇਹ ਗਾਜਰੀ ਜਿਹਾ ਪਿੰਕ ਆ, ਇਹ ਪ੍ਰੋਪਰ ਪਿੰਕ ਜਿਹਾ ਕਲਰ ਆ। ਆ ਲਓ, ਇਹਦੇ ਨਾਲ ਵੀ ਜਿਹੜਾ ਗ੍ਰੇ ਸ਼ਾਲ ਹੈਗਾ, ਗ੍ਰੇ ਦਾ ਕੰਟਰਾਸਟ। ਜਿੱਦਾਂ ਦੀ ਪੱਲਿਆਂ ਦੀ ਲੁੱਕ ਆਊਗੀ ਗ੍ਰੇ ਕਲਰ ਦੇ ਨਾਲ, ਸੇਮ ਗ੍ਰੇ ਕਲਰ ਦਾ ਹੀ ਕੰਟਰਾਸਟ, ਸਾਰੇ ਕਲਰ ਸ਼ਾਲ ਦੇ ਵਿੱਚ ਮੈਂਸ਼ਨ ਹੋਣਗੇ। ਬਹੁਤ ਸੋਹਣੀਆਂ ਅਲੱਗ ਜੀਆਂ, ਕਿਉਂਕਿ ਨਾਲ ਦੇ ਤਾਂ ਆਪਾਂ ਲੈਂਦੇ ਰਹਿੰਦੇ ਆ, ਇਹ ਅਲੱਗ ਜਿਹੀ ਲੁੱਕ ਦੇ ਸੂਟ ਨੇ, ਵਧੀਆ ਲੱਗਦੇ ਨੇ ਤੇ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ। ਸੋ ਜਿਹੜਾ ਵੀ ਸੂਟ ਪਸੰਦ ਆ, ਉਹ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ। ਇਹਦੇ ਵਿੱਚ ਤਿੰਨ ਪੀਸ ਨੇ ਆਪਣੇ ਕੋਲ। ਇੱਕ ਗ੍ਰੇ ਦੇ ਨਾਲ ਕੰਟਰਾਸਟ ਆਇਆ, ਇੱਕ ਹੈਗਾ ਜੀ ਮਸਟਰਡ ਦੇ ਨਾਲ, ਇੱਕ ਹੈਗਾ ਲਵੈਂਡਰ ਸ਼ੇਡ ਦੇ ਨਾਲ। ਬਹੁਤ ਸੋਹਣੇ ਸਾਰੇ ਤਿੰਨੇ ਕੰਬੀਨੇਸ਼ਨ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।